ਤੁਸੀਂ ਮੈਨੂੰ ਪਤਾ ਲੱਗਿਆ ਅਸਤੀਫਾ ਦਿੱਤਾ ਹੈ ਜੱਟ ਮਹਾਸਭਾ ਤੋਂ ਜੀ।
ਹਾਂਜੀ।
ਕੀ ਕਾਰਨ ਰਿਹਾ ਭੈਣ ਜੀ?
ਕਾਰਨ ਇਹ ਰਿਹਾ ਕਿ ਮੈਂ ਉਹਨਾਂ ਨੂੰ ਫੋਨ ਕੀਤਾ ਸੀਗਾ ਔਰ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਬਾਰਡਰ ਦੇ ਉੱਤੇ ਆਪਾਂ ਨੂੰ ਇਸ ਟਾਈਮ 'ਤੇ ਹੋਣਾ ਚਾਹੀਦਾ ਆ ਸਾਰਿਆਂ ਨੂੰ, ਜੱਟ ਮਹਾਸਭਾ ਜਿੰਨੀ ਵੀ ਹੈ, ਕਿਉਂਕਿ ਜੱਟ ਮਹਾਸਭਾ ਟਿਕੈਤ ਸਾਹਿਬ ਨੂੰ ਬਿਲੋਂਗ ਕਰਦੀ ਹੈ, ਛੋਟੂ ਰਾਮ ਨੂੰ ਬਿਲੋਂਗ ਕਰਦੀ ਹੈ।
ਜੀ।
ਔਰ ਮੈਂ ਕਿਹਾ ਵੀ ਇਸ ਟਾਈਮ ਦੇ ਉੱਤੇ ਕਿਸਾਨਾਂ ਦੇ ਉੱਤੇ ਗੋਲੇ ਪੈ ਰਹੇ ਨੇ, ਗੋਲੀਆਂ ਵੱਜ ਰਹੀਆਂ ਨੇ, ਇਸ ਤੋਂ ਉੱਤੇ ਹੋਰ ਵੱਡੀ ਗੱਲ ਕੀ ਹੋ ਸਕਦੀ ਹੈ? ਇੱਕ ਨੌਜਵਾਨ ਦੀ ਮੌਤ ਹੋ ਗਈ।
ਤੇ ਇਹਦੇ ਅਹੁਦੇਦਾਰ ਹੁਣ ਕੌਣ ਨੇ, ਪ੍ਰਧਾਨ ਕੌਣ ਨੇ ਅੱਜ ਕੱਲ੍ਹ?
ਇਹਦੇ ਪ੍ਰਧਾਨ ਪੰਜਾਬ ਦੇ ਹਰਪਾਲ ਜੀ ਨੇ।
ਜੀ।
ਔਰ ਬਾਕੀ ਜਿਹੜੇ ਮੇਨ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਹੈ, ਦਾਰਾ ਸਿੰਘ ਤੋਂ ਬਾਅਦ ਬਣਾਏ ਸੀਗੇ, ਨਾਲ ਟਿਕੈਤ ਸਾਹਿਬ ਨੇ ਤੇ ਯੁੱਧਵੀਰ ਸਿੰਘ ਨੇ।
ਜੀ। ਤੇ ਇਹ ਸਾਰੇ ਹੀ ਤੁਸੀਂ ਇਹਨਾਂ ਨਾਲ ਸਾਰਿਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ?
ਜੀ, ਮੈਂ ਹਰਪਾਲ ਜੀ ਨੂੰ ਫੋਨ ਕੀਤਾ ਸੀਗਾ, ਉਹਨਾਂ ਨਾਲ ਮੇਰੀ ਗੱਲ ਹੋਈ। ਉਹਨਾਂ ਨੇ ਕਿਹਾ ਕਿ ਅਸੀਂ SKM ਦੇ ਨਾਲ ਚੱਲ ਰਹੇ ਹਾਂ ਤੇ ਮੈਂ ਉਹਨਾਂ ਨੂੰ ਕਿਹਾ ਵੀ SKM ਦਾ ਕੀ ਫਾਇਦਾ ਜਦੋਂ ਕਿਸਾਨ ਮਰ ਰਹੇ ਨੇ ਉੱਥੇ ਬੈਠੇ, ਤੇ ਜਦੋਂ ਕਿਸਾਨ ਉੱਥੇ ਨੇ ਤੇ ਲੀਡਰਾਂ ਨੂੰ ਉੱਥੇ ਬਹਿ ਕੇ ਡਿਸੀਜਨ ਮੇਕਿੰਗ ਕਾਹਦੀ ਦੇ ਰਹੇ ਨੇ, ਕਾਹਦੀ ਈਗੋ ਹੈ ਉਹਨਾਂ ਦੇ ਵਿੱਚ ਇਸ ਟਾਈਮ 'ਤੇ।
ਜੀ। ਤੁਹਾਨੂੰ ਕੀ ਲੱਗਦਾ, ਤੁਹਾਡੀ ਅੰਡਰਸਟੈਂਡਿੰਗ ਕੀ ਹੈ ਕਿ SKM ਕਿਉਂ ਨਹੀਂ ਨਾਲ ਆ ਰਿਹਾ?
ਪਤਾ ਨਹੀਂ, ਇਹਨਾਂ ਦੀ ਧੌਣ 'ਚ ਕਿੱਲਾ ਹੈ ਜਿਹੜਾ ਨਿਕਲਣ ਨਹੀਂ ਡਿਆ। ਪਤਾ ਨਹੀਂ ਕਾਹਦੀ ਈਗੋ ਲੈ ਕੇ ਬੈਠੇ ਨੇ ਵੀ ਸਾਨੂੰ ਪਹਿਲੋਂ ਨਹੀਂ ਸੱਦਿਆ। ਸਾਨੂੰ ਕਿਹੜਾ ਕਿਸੇ ਨੇ ਸੱਦਿਆ ਸੀ, ਆਪਾਂ ਵੀ ਤੇ ਗਏ ਆ ਨਾ, ਆਪਾਂ ਕਿਸਾਨ ਦੇ ਬੱਚੇ ਹਾਂ, ਸਾਡੇ ਕੋਲ ਦਰਦ ਨਹੀਂ ਵੇਖਿਆ ਗਿਆ, ਅਸੀਂ ਉੱਥੇ ਗਏ, ਉੱਥੇ ਜਾ ਕੇ ਖਲੋਤੇ ਹਾਂ। ਇਹਨਾਂ ਦਾ ਫਰਜ਼ ਨਹੀਂ ਬਣਦਾ ਵੀ ਅੱਜ ਇੱਕ ਨੌਜਵਾਨ ਬੱਚੇ ਦੀ ਮੌਤ ਹੋ ਗਈ ਆ, ਇੱਕ ਹੋਰ ਆ ਵਿਚਾਰਾ ਮੁੰਡਾ, ਉਹਦੇ ਵੀ ਗੋਲੀ ਲੱਗੀ ਸੀਗੀ, ਸ਼ੰਭੂ ਬਾਰਡਰ ਦੇ ਅੱਗੇ ਪਿੰਡ ਹੈ, ਹੋਰ ਕਿੰਨੇ ਬਜ਼ੁਰਗ ਵਿਚਾਰੇ ਉੱਥੇ ਬੈਠੇ ਨੇ, ਤੇ ਇਹਨਾਂ ਦਾ ਫਰਜ਼ ਬਣਦਾ ਅੱਜ ਦੀ ਡੇਟ 'ਚ ਸਾਰਿਆਂ ਨੂੰ ਕਹਿਣ ਵੀ ਉੱਥੇ ਇੱਕ ਜਗ੍ਹਾ 'ਤੇ ਇਕੱਠੇ ਹੋਈਏ, ਆਪਾਂ ਸੈਂਟਰ ਦੇ ਪੱਖੀ ਲੜੀਏ।
ਜੀ। ਤੁਸੀਂ ਉਹਨਾਂ ਨੇ ਕਿਹਾ ਕਿ ਅਸੀਂ ਦਿੱਲੀ ਜਾਵਾਂਗੇ, ਰੈਲੀ ਕਰਾਂਗੇ ਔਰ ਪੰਜਾਬ 'ਚ ਪੁਤਲੇ ਫੂਕਾਂਗੇ ਜਾਂ ਧਰਨੇ ਦੇਣੇ ਆ, ਉਸ ਨਾਲ ਸਹਿਮਤ ਨਹੀਂ ਹੈਗੇ ਤੁਸੀਂ?
ਮੈਨੂੰ ਲੱਗਦਾ ਹੈ ਕਿ ਇਹ ਸਾਰੀਆਂ ਚੀਜ਼ਾਂ ਨਾਲੋਂ ਜਿਹੜੇ ਬਾਰਡਰ ਦੇ ਉੱਤੇ ਜਿਹੜੇ ਬੈਠੇ ਨੇ ਕਿਸਾਨ, ਉਹਨਾਂ ਦਾ ਸਮਰਥਨ ਕਰਨਾ ਚਾਹੀਦਾ, ਉਹਨਾਂ ਦੇ ਨਾਲ ਉੱਥੇ ਜਾ ਕੇ ਬੈਠਣਾ ਚਾਹੀਦਾ ਆ।
ਪਰ ਹੁਣ ਤੁਹਾਨੂੰ ਲੱਗਦਾ ਦਿੱਲੀ ਜਾਣਾ ਪੋਸੀਬਲ ਹੈ, ਜੋ ਕੁਝ ਹੋਇਆ ਉਸ ਤੋਂ ਬਾਅਦ ਦੁਬਾਰਾ ਇੱਕ ਕੋਸ਼ਿਸ਼?
ਮੈਨੂੰ ਇਹ ਲੱਗਦਾ ਵੀ ਇਹਨਾਂ ਨੂੰ ਪੰਜਾਬ ਬੰਦ ਕਰਨਾ ਚਾਹੀਦਾ ਸੀਗਾ, ਇਹਨਾਂ ਨੂੰ ਹਿਮਾਚਲ ਦਾ ਰਸਤਾ ਬੰਦ ਕਰਨਾ ਚਾਹੀਦਾ ਸੀਗਾ, ਇਹਨਾਂ ਨੂੰ ਰਾਜਸਥਾਨ ਦਾ ਜਾਂ ਜੰਮੂ ਦਾ ਜਾਣ ਵਾਲਾ ਰਸਤਾ, ਸੋ that ਕਿ ਤਿੰਨ ਸਟੇਟਾਂ ਦਾ ਵਪਾਰ ਅਫੈਕਟ ਹੁੰਦਾ ਤੇ ਗਵਰਨਮੈਂਟ 'ਤੇ ਕੋਈ ਦਬਾਅ ਪੈਂਦਾ, ਕੋਈ ਫੈਸਲਾ ਹੁੰਦਾ, ਕਿਉਂਕਿ ਅੱਗੇ ਜਾਣਗੇ ਉਹਨਾਂ ਨੇ ਬਹੁਤ ਸਾਰੀਆਂ ਇਹੋ ਜਿਹੀਆਂ ਸਾਜ਼ਿਸ਼ਾਂ ਰਚ ਕੇ ਰੱਖੀਆਂ ਨੇ ਕਿ ਜਿਹੜੀ ਹੋਰ ਆਪਾਂ ਕਿੰਨੇ ਕੁ ਬੱਚੇ ਮਰਵਾ ਸਕਦੇ ਹਾਂ, ਕਿਉਂਕਿ ਸਾਡੇ ਕੋਲ ਤਾਂ ਸਿਰਫ ਡੰਡਾ ਤੇ ਝੰਡਾ ਆ, ਉਹਨਾਂ ਦੇ ਕੋਲ ਤਾਂ ਪਤਾ ਨਹੀਂ ਕਿੰਨੇ, ਉਹ ਤਾਂ ਗੋਲੀਆਂ ਹੀ ਮਾਰਨ ਡੇ ਆ ਸਿੱਧੀਆਂ।
ਫਿਰ ਤੁਹਾਨੂੰ ਲੱਗਦਾ ਹੈ ਕਿ ਸਾਰੇ ਬਾਰਡਰਸ ਤੇ ਆਪਾਂ ਨੂੰ ਪੰਜਾਬ ਵਾਲੇ ਤੇ ਬਹਿ ਜਾਣਾ ਚਾਹੀਦਾ ਔਰ ਬੰਦ ਕਰ ਦੇਣੀ ਚਾਹੀਦੀ ਹੈ ਬਾਉਂਡਰੀ?
ਹਾਂ, ਮੈਨੂੰ ਇਹ ਲੱਗਦਾ ਕਿ ਜੇ ਉਹ ਆਪਾਂ ਨੂੰ ਦਿੱਲੀ ਨਹੀਂ ਜਾਣ ਦਿੰਦੇ ਤੇ ਆਪਾਂ ਵੀ ਨਹੀਂ ਆਉਣ ਦੇਵਾਂਗੇ ਕਿਸੇ ਨੂੰ ਇੱਧਰ, ਤੇ ਆਪਾਂ ਸ਼ਾਂਤਮਈ ਤਰੀਕੇ ਨਾਲ ਬਵਾਂਗੇ। ਤਿੰਨ ਸਟੇਟਸ ਜਦੋਂ ਅਫੈਕਟ ਹੋਣਗੀਆਂ ਤੇ ਆਟੋਮੈਟਿਕਲੀ ਕੋਈ ਨਾ ਕੋਈ ਡਿਸੀਜਨ ਮੇਕਿੰਗ ਇਹਨਾਂ ਨੂੰ ਲੈਣੀ ਪਊਗੀ ਕਿਸਾਨਾਂ ਦੇ ਹੱਕ 'ਚ।
ਪਰਸਨਲ ਤੌਰ ਤੇ ਕਿੰਨਾ ਕੁ ਜਜ਼ਬਾਤੀ ਟਾਈਮ ਸੀ ਉਸ ਦਿਨ, ਕਿਉਂਕਿ ਸ਼ੁਭਕਰਨ ਦੀ ਮੌਤ ਹੁੰਦੀ ਹੈ, ਬਾਕੀ ਨੌਜਵਾਨਾਂ ਦੇ ਸੱਟਾਂ ਵੱਜਦੀਆਂ, ਤੁਸੀਂ ਵੀ ਉੱਥੇ ਸੀਗੇ, ਕੀ ਚੱਲ ਕੀ ਰਿਹਾ ਸੀਗਾ ਉਸ ਵੇਲੇ?
ਉੱਥੇ ਬਹੁਤ ਪੀਸਫੁਲ ਮਾਹੌਲ ਸੀਗਾ ਪਹਿਲੋਂ। ਉੱਥੇ ਅਸੀਂ ਖੜ੍ਹੇ ਸੀਗੇ ਔਰ ਥੋੜ੍ਹੇ ਮੁੰਡੇ ਥੱਲੇ ਖੇਤਾਂ ਦੇ ਵਿੱਚ ਉਹ ਨਾ ਪਤੰਗ ਉਡਾ ਰਹੇ ਸੀਗੇ।
ਜੀ।
ਫਿਰ ਉਹ ਸਾਹਮਣੇ ਉਹ ਗੰਦੇ ਐਕਸ਼ਨ ਕਰਦੇ ਸੀਗੇ ਪੁਲਿਸ ਵਾਲੇ, ਅਤੇ ਫਿਰ ਗੁੱਸਾ ਤਾਂ ਚੜ੍ਹਦਾ ਹੀ ਹੈ ਇੱਧਰੋਂ ਤੁਹਾਨੂੰ, ਹੈ ਨਾ।
ਜੀ।
ਫਿਰ ਉਹ ਤੋਂ ਬਾਅਦ ਉਹਨਾਂ ਨੇ ਪਾਣੀ ਦੀਆਂ ਬੁਛਾਰਾਂ ਮਾਰਨੀਆਂ ਸ਼ੁਰੂ ਕਰਤੀਆਂ। ਫਿਰ ਇੱਧਰ ਇੱਕ ਵੀਰ ਸੀਗਾ ਰਾਈਟ ਹੈਂਡ ਸਾਈਡ 'ਤੇ ਮੇਰੇ, ਉਹਨਾਂ ਦੇ ਕੋਲ ਟਰੈਕਟਰ ਸੀਗਾ, ਉਹਨਾਂ ਨੇ ਵੀ ਪਾਣੀ ਸੁੱਟਿਆ।
ਜੀ।
ਫਿਰ ਉਸ ਤੋਂ ਬਾਅਦ ਉਹਨਾਂ ਨੇ ਇੱਕਦਮ ਬੋਮਬਰਿੰਗ ਕਰਨੀ ਸ਼ੁਰੂ ਕਰਤੀ ਔਰ ਉਹਦੇ ਵਿੱਚ ਗੋਲੀਆਂ ਵੀ ਮਾਰੀਆਂ ਅਤੇ ਉਹ ਆਂਸੂ ਗੈਸ ਦੇ ਗੋਲੇ ਵੀ ਸੱਟੇ ਆ। ਸੋ ਅਸੀਂ ਤਾਂ ਜਿੱਥੋਂ ਤੱਕ ਪਿੱਛੇ ਭੱਜ ਕੇ ਗਏ, ਮੇਰੇ ਨਾਲ ਇੱਕ ਬਜ਼ੁਰਗ ਸੀਗੇ, ਉਹਨਾਂ ਦੇ ਪੈਰ 'ਚ ਡਿੱਗਾ ਆ ਕੇ ਉਹ ਆਂਸੂ ਗੈਸ ਦਾ ਗੋਲਾ। ਉਹਨਾਂ ਦੇ ਵਿਚਾਰਿਆਂ ਦੀ ਜੁੱਤੀ ਵੀ ਉੱਡ ਗਈ, ਪਜਾਮਾ ਫਟ ਗਿਆ, ਉਹਦੇ ਜਿਹੜੇ ਸੀਗੇ ਉਹ ਜਿਹੜੇ ਛਰੇ ਜਿਹੇ ਉਹ ਮੇਰੇ ਪੈਰ 'ਤੇ ਵੀ ਲੱਤ 'ਤੇ ਡਿੱਗੇ। ਬਟ ਉਸ ਟਾਈਮ 'ਤੇ ਮੈਨੂੰ ਸਾਹ ਨਹੀਂ ਆ ਰਿਹਾ ਸੀਗਾ, ਸੋ ਮੈਨੂੰ ਇੰਨਾ ਇਸ ਚੀਜ਼ ਦਾ ਪਤਾ ਹੀ ਨਹੀਂ ਸੀਗਾ ਕਿ ਮੇਰੇ ਵੀ ਸੱਟ ਲੱਗੀ ਹੈ। ਬਟ ਮੈਨੂੰ ਉਸ ਟਾਈਮ 'ਤੇ ਤਾਂ ਤੁਹਾਨੂੰ ਜੇ ਤੁਸੀਂ ਵੇਖਿਆ ਹੋਊਗਾ ਆਂਸੂ ਗੈਸ ਦਾ ਇਫੈਕਟ, ਤੇ ਅੱਖਾਂ ਮੱਚਣੀਆਂ ਸ਼ੁਰੂ ਹੋ ਜਾਂਦੀਆਂ, ਸਾਹ ਹੀ ਨਹੀਂ ਆਉਂਦਾ ਅਤੇ ਤੁਸੀਂ ਪਾਣੀ ਲੱਭਦੇ ਹੋ।
ਬਿਲਕੁਲ। ਜੀ ਜੀ
ਪਾਣੀ ਬੜੀ ਮੁਸ਼ਕਿਲ ਨਾਲ ਮੂੰਹ 'ਤੇ ਲੱਭ ਕੇ ਪਾਇਆ ਔਰ ਉਸ ਤੋਂ ਬਾਅਦ ਵੀ ਕਾਫੀ ਟਾਈਮ ਤੱਕ ਸਾਹ ਨਹੀਂ ਆ ਰਿਹਾ ਸੀਗਾ ਮੈਨੂੰ ਅਤੇ ਵੋਮੀਟਿੰਗਸ ਆ ਰਹੀਆਂ ਸੀ। ਜੇ ਮੇਰੇ ਨਾਲ ਇਹ ਸਾਰਾ ਕੁਛ, ਮੈਂ ਸੋਚਦੀ ਹਾਂ ਵੀ ਅਸੀਂ ਯੰਗ ਹਾਂ ਅਤੇ ਬਜ਼ੁਰਗਾਂ ਦੇ ਨਾਲ ਕਿਹੋ ਜਿਹਾ ਹਾਲ ਹੁੰਦਾ ਹੋਊਗਾ।
ਜੀ। ਹੁਣ ਤੋਂ ਤੁਸੀਂ ਦੁਬਾਰਾ ਜਾਓਗੇ? ਹੁਣ ਤੁਸੀਂ ਜਾਣਾ ਚਾਹੁੰਦੇ ਹੋ?
ਮੈਂ ਤਾਂ ਜਾਊਂਗੀ, ਮੈਂ ਬਸ ਆਹ ਥੋੜ੍ਹੇ ਮੇਰਾ ਪੈਰ ਠੀਕ ਹੋ ਜਾਏ, ਮੈਂ ਜ਼ਰੂਰ ਜਾਊਂਗੀ। ਮੈਂ ਉੱਦਣ ਤੋਂ 2 ਦਿਨ ਪਹਿਲੋਂ ਵੀ ਗਈ ਸੀਗੀ ਅਤੇ ਮੈਂ ਉਦੋਂ ਵੀ ਕਿਹਾ ਸੀਗਾ ਬਜ਼ੁਰਗਾਂ ਨੂੰ ਕਿ ਮੈਂ 21 ਤਰੀਕ ਨੂੰ ਤੁਹਾਡੇ ਨਾਲ ਜਾਊਂਗੀ। ਮੈਂ ਤਾਂਹੀਓ ਤਾਂ ਗਈ ਸੀਗੀ 21 ਨੂੰ, ਉਹਨਾਂ ਦੇ ਨਾਲ ਅੱਗੇ ਖੜ੍ਹੀ ਸੀਗੀ ਜਾਣ ਵਾਸਤੇ। ਹੁਣ ਮੈਂ ਫੇਰ ਜਾਊਂਗੀ।
ਖਨੌਰੀ ਬਾਰਡਰ ਜਾ ਰਹੇ ਹੋ ਜਾਂ ਤੁਸੀਂ ਸ਼ੰਭੂ ਬਾਰਡਰ ਜਾਓਗੇ?
ਨਹੀਂ, ਮੈਂ ਖਨੌਰੀ ਜਾਊਂਗੀ ਕਿਉਂਕਿ ਖਨੌਰੀ ਨਾ ਸਾਡੇ ਪਿੰਡਾਂ ਵੱਲ ਦੇ ਬੈਠੇ ਆ ਸਾਰੇ ਸਾਡੇ।
ਤੇ ਤੁਹਾਨੂੰ ਸਾਰੀਆਂ ਡਿਮਾਂਡਸ ਠੀਕ ਲੱਗ ਰਹੀਆਂ ਕਿ MSP ਦੀ ਡਿਮਾਂਡ ਸਭ ਤੋਂ ਵੱਡੀ ਔਰ ਬਾਕੀ ਡਿਮਾਂਡਸ ਹੈ? ਕਿਉਂਕਿ ਇਹਦੇ ਤੇ ਬਾਕੀ ਜਥੇਬੰਦੀਆਂ ਨਾਲ ਮੇਰੀ ਗੱਲਬਾਤ ਹੋਈ ਤਾਂ ਉਹ ਕਹਿ ਰਹੇ ਹਾਲੇ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਵਿਚਾਰਨੀਆਂ ਪੈਣਗੀਆਂ।
ਦੇਖੋ, MSP ਦੀ ਸਭ ਤੋਂ ਵੱਡੀ ਲੜਾਈ ਤਾਂ ਆਪਣੀ MSP ਦੀ ਲੜਾਈ ਆ, ਰਾਈਟ?
ਜੀ।
ਕਿਉਂਕਿ ਡਿਵਰਸੀਫਿਕੇਸ਼ਨ ਆਫ ਕ੍ਰੋਪਸ ਦੀ ਗੱਲ ਕਰਨੀ ਜ਼ਰੂਰੀ ਆ। ਜਿਵੇਂ ਕਿ ਆਪਣੇ ਪੰਜਾਬ ਦਾ ਪਾਣੀ ਥੱਲੇ ਜਾਂਦਾ ਪਿਆ ਆ ਅਤੇ ਜ਼ਰੂਰੀ ਹੈ ਕਿ ਦੂਜੀਆਂ ਫਸਲਾਂ ਦੇ ਉੱਤੇ ਆਪਾਂ ਨੂੰ MSP ਮਿਲੇ ਔਰ ਉਹਦਾ ਬਕਾਇਦਾ ਕਾਨੂੰਨ ਬਣੇ, ਸਾਲਾਂ ਵਾਸਤੇ ਨਾ ਮਿਲੇ, ਕਾਨੂੰਨ ਬਣਨਾ ਚਾਹੀਦਾ ਆ ਉਹਦਾ।
ਇੱਕ ਇਹ ਜਿਹੜਾ FIR ਦਰਜ ਕਰਨ ਦਾ ਬਹੁਤ ਹੋ ਰਿਹਾ ਕਿ ਪੰਜਾਬ ਸਰਕਾਰ ਦਰਜ ਨਹੀਂ ਕਰ ਰਹੀ ਹੈ, ਤੁਹਾਡੀ ਅੰਡਰਸਟੈਂਡਿੰਗ ਕੀ ਹੈ ਕਿ ਜੋ ਕੁਝ ਹੋਇਆ ਹਰਿਆਣਾ ਪੁਲਿਸ ਤੇ ਪਰਚੇ ਦਰਜ ਹੋਣੇ ਚਾਹੀਦੇ?
ਆਫ ਕੋਰਸ 302 ਦਾ ਪਰਚਾ ਉਹਨਾਂ 'ਤੇ ਹੋਣਾ ਚਾਹੀਦਾ ਆ। ਔਰ ਇਹ ਵੀ ਬਿਲਕੁਲ ਬਿਲਕੁਲ ਇੱਕ ਚੀਜ਼ ਚਲੋ ਇਹਨਾਂ ਨੇ ਵਧੀਆ ਡਿਸੀਜਨ ਮੇਕਿੰਗ ਕੀਤੀ ਹੈ ਵੀ ਉਦੋਂ ਤੱਕ ਉਹਨੂੰ ਸੰਸਕਾਰ ਨਹੀਂ ਕਰਨਾ ਚਾਹੀਦਾ ਜਦੋਂ ਤੱਕ ਉਹ 'ਤੇ 302 ਦਾ ਪਰਚਾ ਨਾ ਦਰਜ ਹੋਵੇ। ਐਵੇਂ ਥੋੜ੍ਹਾ ਨਾ ਵੀ ਕਿਸੇ ਦੇ ਵੀ ਬੱਚੇ ਨੂੰ ਤੁਸੀਂ ਗੋਲੀ ਮਾਰ ਦੋਗੇ।
ਇੱਕ ਪ੍ਰਿਤਪਾਲ ਸਿੰਘ ਦਾ ਜਿਹੜਾ ਤੁਹਾਨੂੰ ਸ਼ਾਇਦ ਪਤਾ ਲੱਗਿਆ ਕਿ ਨਹੀਂ, ਰੋਹਤਕ ਦੇ ਵਿੱਚ ਜਿਹੜਾ ਦਾਖਲ ਸੀ ਨੌਜਵਾਨ, ਉਹਦਾ ਮੂੰਹ ਤੋੜਤਾ, ਉਹਨੂੰ ਬੋਰੀ 'ਚ ਬੰਨ੍ਹ ਕੇ ਕੁੱਟਿਆ ਗਿਆ। ਇਸ ਤਰ੍ਹਾਂ ਦੀਆਂ ਵੀ ਘਟਨਾਵਾਂ ਵਾਪਰੀਆਂ। ਤੁਹਾਨੂੰ ਪਰਸਨਲ ਤੌਰ ਤੇ ਕੀ ਲੱਗ ਰਿਹਾ ਕਿ ਸਰਕਾਰ ਇਸ ਲੈਵਲ ਤੱਕ ਪਹੁੰਚ ਗਈ ਹੈ?
ਵੇਖੋ, ਸਰਕਾਰ ਨੇ ਤੇ ਬਹੁਤ ਜ਼ਿਆਦਾ ਗੰਦਾ ਰਵੱਈਆ ਅਪਣਾਇਆ ਹੋਇਆ ਆ। ਮੈਨੂੰ ਇਹ ਲੱਗਦਾ ਵੀ ਮੈਨੂੰ ਉਹਦੇ ਬਾਰੇ ਇਹ ਜਾਣਕਾਰੀ ਆਈ ਸੀਗੀ ਕਿ ਹਾਈ ਕੋਰਟ ਨੇ ਉਹਨੂੰ ਇੱਥੇ ਲਿਆਉਣ ਦੇ ਔਰਡਰ ਦਿੱਤੇ ਨੇ, ਹੈ ਨਾ, ਚੰਡੀਗੜ੍ਹ ਅਤੇ PGI ਜਦੋਂ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਜਾਂਦਾ, ਉਹਨਾਂ ਦਾ ਮੈਡੀਕਲ ਹੋਣਾ ਚਾਹੀਦਾ ਪ੍ਰੋਪਰ ਤੌਰ ਦੇ ਉੱਤੇ ਔਰ ਪੂਰੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਹਰਿਆਣਾ ਪੁਲਿਸ ਦੇ ਉੱਤੇ ਉਹਨਾਂ ਵੱਲੋਂ ਵੀ।
ਜੀ, ਚੰਡੀਗੜ੍ਹ PGI ਦੇ ਆਰਡਰ ਦਿੱਤੇ ਆ ਜੀ। ਬਿਲਕੁਲ। ਮੈਂ ਆਖਰੀ ਸਵਾਲ ਹੈ, ਜਿਹੜੇ ਜੱਟ ਮਹਾਂਸਭਾ ਦੇ ਹੋਰ ਅਹੁਦੇਦਾਰ ਨੇ ਜਾਂ ਕੈਪਟਨ ਅਮਰਿੰਦਰ ਸਿੰਘ, ਇਹਨਾਂ ਤੱਕ ਅਪਰੋਚ ਨਹੀਂ ਕੀਤੀ ਤੁਸੀਂ ਕਿ ਕਿਉਂਕਿ ਕੈਪਟਨ ਸਾਹਿਬ ਤਾਂ BJP 'ਚ ਨੇ ਹੁਣ?
ਵੇਖੋ, ਇਸ ਜੱਟ ਮਹਾਸਭਾ ਦੇ ਵਿੱਚ BJP ਵਾਲੇ ਵੀ ਨੇ, ਇਹਦੇ ਵਿੱਚ ਕਾਂਗਰਸੀ ਨੇ, ਇਹਦੇ ਵਿੱਚ ਆਮ ਆਦਮੀ ਪਾਰਟੀ ਵਾਲੇ ਨੇ ਅਤੇ ਇਹਦੇ ਵਿੱਚ ਕਈ ਖਾਪ ਪੰਚਾਇਤਾਂ ਦੇ ਪ੍ਰਧਾਨ ਵੀ ਨੇ UP ਤੋਂ ਅਤੇ ਹਰਿਆਣੇ ਤੋਂ, ਠੀਕ ਹੈ।
ਜੀ।
ਔਰ ਮੇਰੇ ਨਾਲ ਜਿਹੜੇ ਇਨ ਟੱਚ ਸੀਗੇ ਹਰਪਾਲ ਜੀ ਸੀਗੇ ਪੰਜਾਬ ਪ੍ਰਧਾਨ, ਮੈਂ ਉਹਨਾਂ ਨੂੰ ਫੋਨ ਕੀਤਾ ਸੀਗਾ, ਹੋਰ ਤਾਂ ਮੈਂ ਕਿਸੇ ਨਾਲ ਇਨ ਟੱਚ ਨਹੀਂ ਹੈਗੀ, ਹੈ ਨਾ, ਇਸ 'ਤੇ।
ਹੂੰ ਹੂੰ ਹੂੰ
ਔਰ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਮੈਂ ਇੱਥੇ ਜੱਟ ਮਹਾਸਭਾ ਉੱਥੇ ਕਿਉਂ ਨਹੀਂ ਜਾਂਦੇ ਪਏ। ਉਹਨਾਂ ਨੇ ਕਿਹਾ ਕਿ ਅਸੀਂ ਤੂੰ ਉੱਥੇ ਚਲੇਗੀ, ਸਾਡਾ ਤਾਂ SKM ਦੇ ਨਾਲ ਆ। ਵੀ ਮੈਂ ਕਿਹਾ ਮੈਂ ਤਾਂ ਜਾਊਂਗੀ ਕਿਸਾਨਾਂ ਵਾਸਤੇ। ਉੱਤੋਂ ਫਿਰ ਮੈਂ ਉਹਨਾਂ ਦੀ ਇੰਟਰਵਿਊ ਸੁਣ ਲਈ। ਮੇਰੇ ਨਾਲ ਉਹ ਯੂਥ ਵਿੰਗ ਦੇ ਪ੍ਰਧਾਨ ਨੇ ਕਨਵਰ ਜੀ, I think ਉਹ ਬਾਜਵਾ ਜੀ ਦੇ ਬੇਟੇ ਨੇ, ਜਿਹੜੇ ਉਹ BJP 'ਚ ਆ ਸ਼ਾਇਦ।
ਜੀ ਜੀ।
ਉਹਨਾਂ ਨੇ ਕਿਸਾਨਾਂ ਦੇ ਵਿਰੁੱਧ ਸਟੇਟਮੈਂਟ ਦਿੱਤੀ ਵੀ ਇਹ ਹੁੱਲੜਬਾਜ਼ੀ ਕਰਦੇ ਨੇ। ਮੈਨੂੰ ਉਹ ਬਹੁਤ ਖਰਾਬ ਲੱਗੀ ਉਹਨਾਂ ਦੀ ਉਹ ਗੱਲ, ਅਤੇ ਮੈਨੂੰ ਐਂ ਲੱਗਾ ਕਿ ਇਹੋ ਜਿਹੇ ਮਾਹੌਲ 'ਚ ਮੈਂ ਸਾਹ ਵੀ ਨਹੀਂ ਲੈ ਸਕਦੀ, you know it's better ਕਿ
ਤਾਂ ਤੁਹਾਨੂੰ ਇਹੋ ਜਿਹੀ ਮਹਾਂਸਭਾ ਦੀ ਤੁਸੀਂ ਕਹਿ ਰਹੇ ਹੋ ਲੋੜ ਨਹੀਂ ਹੈ, ਤੁਸੀਂ ਉਹਦੇ ਨਾਲੋਂ।
ਹਾਂ, ਮੈਨੂੰ ਨਹੀਂ ਲੋੜ ਹੈਗੀ, ਮੈਂ ਕੁਇਟ ਕਰਤਾ, ਮੈਨੂੰ ਨਹੀਂ ਲੋੜ ਹੈਗੀ। ਮੈਂ ਆਪਣੇ ਕਿਸਾਨਾਂ ਦੇ ਨਾਲ ਹਾਂ, ਬਜ਼ੁਰਗਾਂ ਦੇ ਨਾਲ ਹਾਂ, ਆਪਣੇ ਭਰਾਵਾਂ ਦੇ ਨਾਲ ਹਾਂ। ਮੈਨੂੰ ਇਹੋ ਜਿਹੇ ਅਹੁਦਿਆਂ ਦੀ ਕੀ ਲੋੜ ਹੈ।
ਬਹੁਤ ਧੰਨਵਾਦ ਸੋਨੀਆ ਮਾਨ ਜੀ, ਔਰ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਉੱਥੇ ਮੋਰਚੇ ਤੇ ਮਿਲਾਂਗੇ ਔਰ ਤੁਹਾਡੀ ਸਿਹਤਯਾਬੀ ਦੀ ਕਾਮਨਾ ਕਰਦੇ ਹਾਂ।
ਠੀਕ ਆ, ਸਤਿ ਸ਼੍ਰੀ ਅਕਾਲ ਜੀ।
Thank you ਜੀ, ਸਤਿ ਸ਼੍ਰੀ ਅਕਾਲ।